ਅੱਜ ਅਸੀਂ Sri Darbar Sahib ਅੰਦਰ ਉਸ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ ਜਿੱਥੇ ਧੰਨ ਧੰਨ ਸ੍ਰੀ Guru Granth ਸਾਹਿਬ ਜੀ ਦਾ ਸੁਖਾਸਨ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਇਤਿਹਾਸ ਜਾਣਦੇ ਹਾਂ ਤਾਂ ਗੁਰੂ ਪਿਆਰੇ, ਜਦ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਤਾਂ ਸੰਪਾਦਨਾ ਤੋਂ ਬਾਅਦ ਆਦਿ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰ ਪ੍ਰਕਾਸ਼ Sri Darbar Sahib ਅੰਦਰ ਕੀਤਾ ਅਤੇ ਪਹਿਲੇ ਮੁੱਖ ਗ੍ਰੰਥੀ ਸਾਹਿਬ ਦੀ ਸੇਵਾ ਬਾਬਾ ਬੁੱਢਾ ਜੀ ਨੇ ਨਿਭਾਈ। ਬਾਬਾ ਬੁੱਢਾ ਜੀ ਅਤਿ ਨਿਮਰ ਅਤੇ ਬਾਣੀ ਅੰਦਰ ਭਿੱਜੇ ਹੋਏ ਭਾਈ ਸਾਹਿਬ ਸਨ। ਉਹਨਾਂ ਨੇ ਹੁਣ ਤੱਕ ਸਾਰੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਸਨ ਅਤੇ ਆਦਿ ਗ੍ਰੰਥ ਸਾਹਿਬ ਜੀ ਦੇ ਵੀ ਸਭ ਤੋਂ ਪਹਿਲਾਂ ਉਹਨਾਂ ਨੇ ਹੀ ਦਰਸ਼ਨ ਕੀਤੇ ਅਤੇ ਸਭ ਤੋਂ ਪਹਿਲਾਂ ਹੁਕਮਨਾਮਾ ਵੀ ਬਾਬਾ ਬੁੱਢਾ ਜੀ ਨੇ ਪੜ੍ਹ ਕੇ ਸੁਣਾਇਆ। ਉਹ ਕਿਹੜਾ ਹੁਕਮਨਾਮਾ ਸੀ? ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਤਾਂ ਇੰਜ ਆਦਿ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ Sri Darbar Sahib ਅੰਦਰ ਹੋਇਆ, ਪਰ ਸੁਖਾਸਨ ਕਿੱਥੇ ਹੋਇਆ ਕਰਦਾ ਸੀ? ਇਸ ਇਤਿਹਾਸ ਬਾਰੇ ਵੀ ਇਤਿਹਾਸਕਾਰ ਲਿਖਦੇ ਹਨ ਕਿ ਜਦ ਰਾਤ ਨੂੰ ਦਰਬਾਰ ਦੀ ਸਮਾਪਤੀ ਹੁੰਦੀ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹ ਸਥਾਨ ਜਿੱਥੇ ਉਹ ਆਪ ਆਰਾਮ ਕਰਦੇ ਸਨ, ਉੱਥੇ ਆਦਿ ਗ੍ਰੰਥ ਸਾਹਿਬ ਨੂੰ ਸੰਤੋਖ ਕੇ ਪ੍ਰੇਮ ਸਹਿਤ ਲਿਆਇਆ ਜਾਂਦਾ ਸੀ। ਕਹਿੰਦੇ ਹਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਮੇਂ ਅੰਮ੍ਰਿਤਸਰ ਸਰੋਵਰ ਦੀ ਕਾਰ ਸੇਵਾ ਕਰਦਿਆਂ ਜੋ ਮਿੱਟੀ ਬਾਹਰ ਕੱਢੀ, ਉਸ ਨਾਲ ਇੱਕ ਕੱਚਾ ਥੜਾ ਬਣ ਗਿਆ। ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਸ ਕੱਚੇ ਥੜੇ ਉੱਪਰ ਆਪਣੇ ਆਰਾਮ ਕਰਨ ਲਈ ਇੱਕ ਕੋਠੜੀ ਬਣਵਾਈ, ਜਿਸ ਨੂੰ ਹੁਣ ਕੋਠਾ ਸਾਹਿਬ ਕਿਹਾ ਜਾਂਦਾ ਹੈ। ਉਸ ਕੋਠੇ ਅੰਦਰ ਹੀ ਆਦਿ ਗ੍ਰੰਥ ਸਾਹਿਬ ਦਾ ਉਸ ਵੇਲੇ ਸੁਖਾਸਨ ਬਣਾਇਆ ਗਿਆ। ਇਹ ਵੀ ਕਿਹਾ ਜਾਂਦਾ ਹੈ ਕਿ ਗੁਰੂ ਅਰਜਨ ਪਾਤਸ਼ਾਹ ਜੀ ਆਦਿ ਗ੍ਰੰਥ ਸਾਹਿਬ ਜੀ ਦਾ ਇੰਨਾ ਸਤਿਕਾਰ ਕਰਦੇ ਸਨ, ਬਾਣੀ ਦਾ ਇੰਨਾ ਸਤਿਕਾਰ ਸੀ ਕਿ ਉਹਨਾਂ ਆਦਿ ਗ੍ਰੰਥ ਸਾਹਿਬ ਨੂੰ ਆਪਣੇ ਪਲੰਘ ਵਾਲੀ ਥਾਂ ਦਿੱਤੀ ਅਤੇ ਆਪ ਥੱਲੇ ਚਾਦਰ ਵਿਛਾ ਕੇ ਵਿਸ਼ਰਾਮ ਕਰਦੇ ਰਹੇ ਅਤੇ ਅੱਜ ਵੀ ਉਸੇ ਹੀ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਸੁਖਾਸਨ ਵਾਲੇ ਪਲੰਘ ਦੇ ਥੱਲੇ ਚਿੱਟੀ ਚਾਦਰ ਵਿਛਾਈ ਜਾਂਦੀ ਹੈ, ਜੋ ਕਿ ਇਹ ਯਾਦ ਦਿਵਾਉਂਦੀ ਹੈ ਕਿ ਪੰਜਵੇਂ ਪਾਤਸ਼ਾਹ ਇਸ ਜਗ੍ਹਾ ਤੇ ਆਰਾਮ ਕਰਦੇ ਸਨ। ਅਤੇ ਗੁਰੂ ਪਿਆਰਿਓ, ਹੁਣ ਇਹ ਜਾਣੀਏ ਕਿ ਇਹ ਸਥਾਨ ਹੈ ਕਿੱਥੇ। ਇਸ ਬਾਰੇ ਦੱਸ ਦਈਏ ਕਿ ਇਹ ਸਥਾਨ ਹੈ ਅਕਾਲ ਤਖਤ ਸਾਹਿਬ ਦੇ ਅੰਦਰ। ਜਦ ਅਸੀਂ ਅਕਾਲ ਤਖਤ ਅੰਦਰ ਇਮਲੀ ਦੇ ਬੂਟੇ ਪਾਸੋਂ ਜਾਂਦੇ ਹਾਂ ਤਾਂ ਪੌੜੀਆਂ ਚੜ੍ਹ ਕੇ ਅਕਾਲ ਤਖਤ ਦੇ ਅੰਦਰ ਦਾਖਲ ਹੁੰਦੇ ਹਾਂ ਤਾਂ ਨਾਲ ਹੀ ਖੱਬੇ ਹੱਥ ਹੈ ਇਹ ਸੁਖਾਸਨ ਵਾਲਾ ਅਸਥਾਨ ਕੋਠਾ ਸਾਹਿਬ, ਜਿੱਥੇ ਅੱਜ ਵੀ ਉਸੇ ਪਰੰਪਰਾ ਅਨੁਸਾਰ ਅੰਮ੍ਰਿਤ ਵੇਲੇ Sri Darbar Sahib ਦੇ ਗ੍ਰੰਥੀ ਸਾਹਿਬ ਅਰਦਾਸ ਕਰਕੇ ਸ੍ਰੀ Guru Granth ਸਾਹਿਬ ਜੀ ਦੇ ਸਰੂਪ ਨੂੰ ਸੀਸਪੁਰ ਤੇ ਸਜਾ ਕੇ ਇੱਥੋਂ ਨਗਾਰਿਆਂ ਨਾਲ ਲੈ ਕੇ ਜਾਂਦੇ ਹਨ। ਫਿਰ ਸੁਨਹਿਰੀ ਪਾਲਕੀ ਸਾਹਿਬ ਵਿੱਚ ਬਿਰਾਜਮਾਨ ਕਰਕੇ ਸੰਗਤਾਂ ਗੁਰਬਾਣੀ ਦਾ ਜਾਪ ਕਰਦਿਆਂ ਤੇ ਪਾਲਕੀ ਸਾਹਿਬ ਨੂੰ ਮੋਢਾ ਦਿੰਦਿਆਂ ਹੋਈਆਂ Sri Darbar Sahib ਅੰਦਰ ਲੈ ਕੇ ਜਾਂਦੀਆਂ ਹਨ ਅਤੇ ਪੂਰਾ ਦਿਨ ਕੀਰਤਨ, ਸ਼ਾਮ ਰਹਿਰਾਸ ਅਤੇ ਸੋਹਿਲਾ ਤੋਂ ਬਾਅਦ Sri Guru Granth ਸਾਹਿਬ ਜੀ ਨੂੰ ਸੰਤੋਖ ਕੇ ਪਾਲਕੀ ਸਾਹਿਬ ਅੰਦਰ ਬਿਠਾ ਕੇ ਕੋਠਾ ਸਾਹਿਬ ਵਿਖੇ ਸੁਖਾਸਨ ਵਾਸਤੇ ਲਿਆ ਜਾਂਦਾ ਹੈ ਅਤੇ ਫਿਰ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨ ਲਈ ਇਸੇ ਹੀ ਸਥਾਨ ਤੋਂ ਚਾਲੇ ਪਾਏ ਜਾਂਦੇ ਹਨ। ਤਾਂ ਗੁਰੂ ਪਿਆਰੋ, ਇਹ ਸੀ ਕੋਠਾ ਸਾਹਿਬ ਦਾ ਸੰਖੇਪ ਇਤਿਹਾਸ। ਸੋ ਅੱਗੇ ਤੋਂ ਜਦੋਂ ਵੀ ਅਸੀਂ Sri Darbar Sahib ਦੇ ਦਰਸ਼ਨ ਲਈ ਆਈਏ ਤਾਂ ਇਸ ਸਥਾਨ ਦੇ ਦਰਸ਼ਨ ਵੀ ਜ਼ਰੂਰ ਕਰੀਏ, ਜੋ ਕਿ ਅਕਾਲ ਤਖਤ ਸਾਹਿਬ ਦੇ ਅੰਦਰ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।